ਕੀ ਮਸਲਾ ਹੈ ਜੀ?
ਇਹ ਮੈਨੂੰ ਐ ਲੱਗਦਾ ਕਿ ਇਹਨਾਂ ਦੇ ਮਨ ਦੀ ਫਰਸਟ੍ਰੇਸ਼ਨ ਆ ਜਿਹੜੀ ਇਦਾਂ ਕੱਢਦੇ ਆ। ਹੱਥ ਪੱਲੇ ਕੁਛ ਆਉਂਦਾ ਨਹੀਂ, ਨਾ ਲੀਡਰਾਂ ਦੇ ਨਾ ਵਰਕਰਾਂ ਦੇ, ਫਿਰ ਉਹ ਆਪਣੀਆਂ ਨਾ ਇਦਾਂ ਦੀਆਂ ਕਹਾਣੀਆਂ ਪਾ ਕੇ ਫਰਸਟ੍ਰੇਸ਼ਨ ਆਪਣੀ ਕੱਢਦੇ ਪਏ ਆ। ਮੈਂ ਤੁਹਾਨੂੰ ਸਾਫ਼ ਸ਼ਬਦਾਂ ਦੇ ਵਿੱਚ ਦੱਸ ਦਿਆਂ ਕਿ ਇਹ ਪ੍ਰੋਗਰਾਮ ਜਿਹੜੇ ਨੇ, ਇਹ ਸਕੂਲਾਂ ਨੇ ਖੁਦ ਅਰੇਂਜ ਕੀਤੇ ਆ ਪੰਚਾਇਤਾਂ ਦੇ ਨਾਲ ਮਿਲ ਕੇ, ਔਰ ਮੇਰਾ ਉਹਦੇ ਵਿੱਚ ਕੋਈ ਦਖਲ ਨਹੀਂ ਕਿਹਨੂੰ ਬੁਲਾਉਣਾ ਤੇ ਕਿਹਨੂੰ ਨਹੀਂ ਬੁਲਾਉਣਾ। ਜੇ ਮੈਨੂੰ ਪੁੱਛੇ ਵੀ ਕੋਈ ਕਿ ਬੁਲਾਉਣਾ, ਮੈਂ ਉਹਨੂੰ ਕਹਿੰਦੀ ਕਿ ਤੁਹਾਡੀ ਜੁਰਿਡਿਕਸ਼ਨ ਹੈ, ਤੁਹਾਡਾ ਜਿਹਨੂੰ ਦਿਲ ਕਰਦਾ ਬੁਲਾਓ, ਜਿਹੜਾ ਤੁਹਾਡੇ ਨਾਲ ਚੰਗਾ ਵਰਤਦਾ ਮਿਲਦਾ, ਜਿਹੜਾ ਤੁਹਾਨੂੰ ਇੱਥੇ ਪਿਆਰ ਦੇ ਨਾਲ ਸਤਿਕਾਰ ਤੁਹਾਨੂੰ ਦਿੰਦਾ, ਤੁਹਾਡੀ ਹਰ ਵੇਲੇ ਗਿਣਤੀ ਮਿੰਟ ਸੁਣਦਾ। ਮੈਨੂੰ ਪਾਰਟੀ ਨਾਲ ਕੋਈ ਤਾਲੁਕ ਨਹੀਂ ਹੈ। ਜਿਹੜੇ ਵੀ ਅੱਛੇ ਲੋਕ ਨੇ, ਜਿਹਨੂੰ ਤੁਸੀਂ ਬੁਲਾਉਣਾ ਚਾਹੁੰਦੇ ਹੋ, ਬੁਲਾਓ। ਹਜੇ ਐਗਜ਼ਾਮਪਲ ਦੇ ਤੌਰ ਤੇ ਕੱਲ ਮੈਨੂੰ ਸ਼ੰਕਰ ਤੋਂ ਇੱਕ ਫੋਨ ਆ ਗਿਆ ਇਹਨਾਂ ਦੀ ਵੀਡੀਓ ਸੁਣ ਕੇ ਕਿ ਸ਼ੰਕਰ ਵਾਲੇ ਸਾਡੇ ਜਿਹੜੇ ਸਰਪੰਚ ਨੇ, ਉਹ ਆਪੋਜੀਸ਼ਨ ਦੇ ਨੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਜੀ ਅਸੀਂ ਸਰਪੰਚ ਨੂੰ, ਮੈਂ ਕਿਹਾ ਬਈ ਮੇਰੀ ਤੁਹਾਡੇ ਤੇ ਪਾਬੰਦੀ ਕੋਈ ਨਹੀਂ। ਜੇ ਤਾਂ ਅੱਜ ਤੱਕ ਕੋਈ ਪਾਬੰਦੀ ਪਿਛਲੇ ਦਿਨਾਂ ਦੀ ਹੋਵੇ ਤਾਂ ਮੈਂ ਤੁਹਾਨੂੰ ਅੱਗੋਂ ਦੱਸੋ, ਮੇਰੇ ਨੂੰ ਤਾਂ ਸਵਾਲ ਹੀ ਨਹੀਂ ਤੁਹਾਨੂੰ ਕਰਨਾ ਚਾਹੀਦਾ। ਜਿਹੜਾ ਤੁਹਾਨੂੰ ਅੱਛੇ ਤਰੀਕੇ ਨਾਲ ਵਰਤਦਾ, ਜਿਹਨੂੰ ਤੁਸੀਂ ਬੁਲਾਉਣਾ ਚਾਹੁੰਦੇ, ਜਿਹਨੂੰ ਮਰਜ਼ੀ ਬੁਲਾਓ, ਮੇਰੀ ਕੋਈ ਉਹਦੇ ਵਿੱਚ ਰਾਏ ਨਹੀਂ। ਦੂਸਰੀ ਗੱਲ ਜਿਹੜੀ ਉਹਨਾਂ ਨੇ ਕੀਤੀ ਆ ਕੰਧਾਂ ਨੂੰ ਰੰਗ ਰੋਗਨ ਕਰਨ ਦੀ, ਤੁਹਾਡੇ ਕੋਲ ਕਿਉਂ ਨਹੀਂ ਹੋਇਆ? ਅਸੀਂ ਉੱਥੇ 12, 14, 14 ਲੱਖ ਰੁਪਈਆ ਖਰਚਿਆ ਦੋਹਾਂ ਸਕੂਲਾਂ ਦੇ ਵਿੱਚ, ਤੁਸੀਂ ਕਿਉਂ ਨਹੀਂ ਖਰਚਿਆ ਬਈ? ਉੱਥੇ ਜਿਹੜੀ ਬਿਲਡਿੰਗ ਪਿੱਛੇ ਬਣੀ ਹੋਈ ਸੀ, ਜਿੱਥੇ ਰੰਗ ਰੋਗਨ ਦੀ ਗੱਲ ਕਰਦੇ ਸੀ, ਉਹ ਇੱਕ NRI ਹੈ ਵਿਚਾਰਾ ਜਿਹਨੇ ਸਾਰੀ ਬਿਲਡਿੰਗ ਉਹ ਬਣਾ ਕੇ ਖੜੀ ਕੀਤੀ। ਤੁਸੀਂ ਕਿੱਥੇ ਸੀ? ਤੁਹਾਡਾ ਕਿਹੋ ਜਿਹਾ ਵਿਹਾਰ ਹੋਊਗਾ ਸਕੂਲ ਦੇ ਨਾਲ ਜਿਹੜਾ ਉਹਨਾਂ ਨੇ ਤੁਹਾਨੂੰ ਸੱਦਿਆ ਨਹੀਂ? ਤੁਸੀਂ ਕਿਹੋ ਜਿਹੀ ਟ੍ਰੀਟਮੈਂਟ ਦਿੰਦੇ ਹੋਵੋਗੇ ਪਿਛਲੀ ਪੰਚਾਇਤ ਦੇ ਵਿੱਚ, ਹੁਣ ਵੀ ਪੰਚਾਇਤ ਦੇ ਵਿੱਚ? ਮੋਸਟਲੀ ਪੰਚਾਇਤਾਂ ਪ੍ਰਬੰਧ ਕਰਦੀਆਂ ਨੇ, ਚਾਹੇ ਅਕਾਲੀਆਂ ਦੀ, ਚਾਹੇ ਕਾਂਗਰਸ ਦੀ, ਚਾਹੇ ਜਿਹੜੀ ਮਰਜ਼ੀ ਆ। ਸਕੂਲ ਦੇ ਨਾਲ ਮਿਲ ਕੇ ਜਿੰਨਾ ਪਿੰਡਾਂ ਦੇ ਵਿੱਚ ਪ੍ਰਬੰਧ ਹੁੰਦੇ ਨੇ, ਜਿੱਥੇ ਅਸੀਂ ਨੀਂਹ ਪੱਥਰ ਰੱਖਦੇ ਆ ਜਾਂ ਕੋਈ ਉਦਘਾਟਨ ਕਰਦੇ, ਸਾਰੇ ਪ੍ਰਬੰਧ ਉਹ ਮਿਲ ਕੇ ਕਰਦੇ ਆ, ਜਿੱਥੇ ਮੈਂ ਜਾ ਕੇ ਮਾਨ ਸਨਮਾਨ ਦੇ ਨਾਲ ਪੰਚਾਇਤਾਂ ਨੂੰ ਸਨਮਾਨ ਵੀ ਦਿੰਦੀ ਆ। ਜੇ ਤੁਹਾਡੇ ਸੰਬੰਧ ਠੀਕ ਨਹੀਂ ਹੈਗੇ ਸਕੂਲਾਂ ਵਾਲਿਆਂ ਦੇ ਨਾਲ, ਤੁਸੀਂ ਕਦੀ ਜਾ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ, ਤੁਸੀਂ ਕਦੀ ਜਾ ਕੇ ਉਹਨਾਂ ਦਾ ਦੁੱਖ ਸੁੱਖ ਨਹੀਂ ਕੀਤਾ, ਤੁਸੀਂ ਉਹਨਾਂ ਦੀਆਂ ਪ੍ਰੋਬਲਮ ਨਹੀਂ ਸੁਣੀਆਂ, ਜੇ ਉਹਨਾਂ ਨੇ ਤੁਹਾਨੂੰ ਨਹੀਂ ਬੁਲਾਇਆ ਚ ਮੇਰਾ ਕੀ ਕਸੂਰ ਆ? ਮੈਂ ਤਾਂ ਸਿਰਫ ਆਪਣੇ ਵਰਕਰਸ ਨੂੰ ਕਹਿ ਰਹੀ, ਤੁਸੀਂ ਮੌਕੇ ਤੇ ਉੱਥੇ ਜਾਓ। ਬਾਕੀ ਕਿਹਨੂੰ ਬੁਲਾਉਣਾ, ਕਿਹਨੂੰ ਨਹੀਂ ਬੁਲਾਉਣਾ, ਇਹ ਸਕੂਲ ਦੀ ਜੁਰਿਡਿਕਸ਼ਨ ਦਾ ਮਸਲਾ ਉਹੀ ਕਰਦੇ ਨੇ, ਮੇਰਾ ਇਹ 'ਚ ਕੋਈ ਤਾਲੁਕ ਨਹੀਂ। ਉਹਨਾਂ ਨੂੰ ਕਹੋ ਕਿ ਤੁਸੀਂ ਇਹੋ ਜਿਹੇ ਐਜੂਕੇਸ਼ਨ ਦੇ ਮੁੱਦੇ ਤੇ ਐਟਲੀਸਟ ਬਵਾਲ ਖੜਾ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਹਾਡੇ ਕਿਰਦਾਰ ਐਸੇ ਨਹੀਂ ਹੈਗੇ ਕਿ ਤੁਸੀਂ ਸਿੱਖਿਆ ਦੇ ਵਿੱਚ ਆਪਣਾ ਕੋਈ ਦਖਲ ਦੇ ਕੇ ਤੇ ਸਾਨੂੰ ਇਹ ਦੱਸੋ ਕਿ ਜੀ ਤੁਸੀਂ ਮਿਲ ਗਿਆ ਕਿ ਵੀ ਪਹਿਲੀ ਵਾਰੀ ਕੋਈ ਸਾਡੇ ਬਾਤ ਪੁੱਛਣ ਆ ਰਿਹਾ, ਪਹਿਲੀ ਵਾਰੀ ਕੋਈ ਸਾਡੇ ਕੋਲ ਗੈਸਟ ਆ ਰਹੇ ਆ ਜਿਹੜੇ ਸਾਡੇ ਸਕੂਲਾਂ ਬਾਰੇ ਸੋਚਦੇ। ਮੈਂ ਪਿੱਛੇ ਉੱਥੇ ਤਿੰਨ ਸਕੂਲਾਂ ਦੇ ਵਿੱਚ ਕੰਮ ਹੋਇਆ ਸੀ, 4.5 ਲੱਖ ਰੁਪਏ ਨਾਲ ਇੱਕ ਕਮਰਾ ਤਿਆਰ ਹੋਇਆ, ਦੂਜਾ ਹੋਇਆ, ਡਿਜੀਟਲ ਲਾਇਬ੍ਰੇਰੀ ਤਿਆਰ ਹੋਈ ਪਈ ਆ ਉੱਥੇ। ਉਹਦੇ ਨਾਲ ਹੀ ਜਿਹੜਾ ਸਾਇੰਸ ਰੂਮ ਜਿਹੜਾ ਉਹ ਹਾਈ ਟੈਕਨੋਲੋਜੀ ਦੇ ਨਾਲ ਉੱਥੇ ਸਾਇੰਸ ਲੈਬ ਤਿਆਰ ਹੋਈ ਹੈ, ਜਿਹੜੇ ਅਸੀਂ ਪੈਸੇ ਦਿੱਤੇ ਆ। ਇਹ ਸਕੂਲ ਦੀ ਚਾਰ ਦੀਵਾਰੀ ਢੱਠੀ ਪੱਠੀ ਪਈ ਸੀ ਜਿਹੜੀ ਦੁਬਾਰਾ ਬਣਾ ਕੇ ਉੱਥੇ ਪੈਸੇ ਖਰਚ ਕੀਤੇ ਆ।
ਇਹਨਾਂ ਕੋਲ ਹਜਮ ਨਹੀਂ ਹੁੰਦਾ। ਐਕਚੁਅਲੀ ਚੀਜ਼ਾਂ ਹਜਮ ਨਹੀਂ ਹੁੰਦੀਆਂ, ਨਾ ਹਜਮ ਹੋਣ ਦਾ ਕਰਕੇ ਇਹੋ ਜਿਹੀਆਂ ਇੱਕਾ ਦੁੱਕਾ ਘਟਨਾਵਾਂ, ਪਰ ਮੈਨੂੰ ਕੋਈ ਪਰਵਾਹ ਨਹੀਂ ਹੈ, ਮੈਂ ਬਹੁਤ ਨਹੀਂ ਕਰਦੀ।
ਹੁਣ ਤੱਕ ਜੇ ਗੱਲ ਕਰੀਏ, ਕਿੰਨੇ ਸਕੂਲਾਂ ਦੇ ਜਿਹੜੇ ਹੈਗਾ ਵਾ ਪੈਸਾ ਆ ਚੁੱਕਾ ਹੈਗਾ?
ਮੇਰੇ ਹਲਕੇ ਦੇ ਵਿੱਚ 101 ਸਕੂਲ ਆ ਜਿੱਥੇ ਪਿਛਲੇ 3 ਸਾਲਾਂ ਦੇ ਵਿੱਚ ਜਿਨ੍ਹਾਂ ਸਕੂਲਾਂ ਦੀ ਨੁਹਾਰ ਬਦਲੀ ਗਈ ਆ, ਔਰ ਅਗਲੇ ਸਕੂਲ ਸਾਡੇ ਜਿਹੜੇ ਨੇ, ਜਿੱਥੇ ਅਸੀਂ 15 ਤੋਂ 20 ਸਕੂਲ ਐਸੇ ਬਣਾਉਣੇ ਜਿਨ੍ਹਾਂ ਦੀਆਂ ਬਿਲਡਿੰਗਸ ਬਿਲਕੁਲ ਨਵੀਆਂ ਬਣਾਵਾਂਗੇ, ਜਿਹੜੀਆਂ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਆ। ਨੂਰਮਹਿਲ ਦੀ ਬਿਲਡਿੰਗ ਜਿਹੜੀ ਆ, ਬਹੁਤ ਪੁਰਾਣਾ ਰੇੜਕਾ ਤੁਰਿਆ ਆਉਂਦਾ, 16 ਕਰੋੜ ਦੀ ਲਾਗਤ ਦੇ ਨਾਲ ਉੱਥੇ ਸਕੂਲ ਬਣਾ ਰਹੇ ਆ। ਉਹਨਾਂ ਕਹੋ ਕਿ ਤੁਹਾਡੇ ਵੱਸ ਦੀ ਨਹੀਂ ਹੈ, ਤੁਹਾਨੂੰ ਤਾਂ ਫਿਗਰਸ ਹੀ ਨਹੀਂ ਪਤਾ ਕਿ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਫਿਗਰਸ ਵੀ ਦੇਈਦੀਆਂ ਹੁੰਦੀਆਂ। ਰਹਿਣ ਦਿਓ, ਤੁਸੀਂ ਇਹ ਕਾਰਨਾਮੇ ਜਿਹੜੇ ਕਰਦੇ ਹੋ, ਇਹ ਚੰਗੀ ਗੱਲ ਨਹੀਂ ਹੈ। ਇਹ ਜਿਹੜੀ ਫੋਕੀ ਸ਼ੋਹਰਤ ਆ, ਤੁਸੀਂ ਝੂਠ ਬੋਲ ਕੇ ਜਿਹੜੀ ਸ਼ੋਹਰਤ ਖੱਟਣਾ ਚਾਹੁੰਦੇ ਆ, ਇਹਨੇ ਕਿਤੇ ਨਹੀਂ ਲੈ ਕੇ ਜਾਣਾ ਤੁਹਾਨੂੰ।
ਪਹਿਲਾਂ ਕਿਹਾ ਜਾਂਦਾ ਸੀ
ਇਲਜ਼ਾਮ ਲੱਗਦੇ ਜੀ, ਉਹ ਕਹਿੰਦੇ ਐਮਐਲਏ ਸਾਹਿਬ ਸਾਡੇ ਪਿੰਡ 'ਚ ਧੜੇਬੰਦੀ ਪੈਦਾ ਕਰ ਰਹੇ।
ਇਹ ਤਾਂ ਉਹਨਾਂ ਦੀ ਫਿਤਰਤ ਆ। ਉਹਨੂੰ ਕੋਈ ਤੁਹਾਡਾ ਆ ਕਰਜ਼, ਕਾਂਗਰਸ ਦੀ ਨੀਤੀ ਆ ਇਹ ਪਾੜੋ ਤੇ ਰਾਜ ਕਰੋ ਦੀ। ਮੈਂ ਤਾਂ ਇਕੱਠੇ ਕੀਤੇ ਆ। ਮੈਂ ਤਾਂ ਜੋ ਆਮ ਆਦਮੀ ਪਾਰਟੀ, ਜੋ ਅਕਾਲੀ ਦਲ, ਜੋ ਜਿਹੜਾ ਪਿੰਡ ਨੂੰ ਸਮਰਪਿਤ ਲੋਕ ਨੇ, ਉੱਥੇ ਮੈਂ 81 ਲੱਖ ਰੁਪਏ ਦੀ ਫਿਰਨੀ ਬਣਾ ਰਹੀ ਆ ਕੰਕਰੀਟ ਦੀ, ਤੇ ਉਹਦੇ ਤੇ ਆਬਜੈਕਸ਼ਨ ਨਹੀਂ ਕੀਤਾ ਇਹਨਾਂ ਨੇ। ਉਹ ਤੇ ਕਿਉਂ ਨਹੀਂ ਕੀਤਾ? 81 ਲੱਖ ਰੁਪਏ ਦੇ ਨਾਲ ਕੰਕਰੀਟ ਦੀ ਫਿਰਨੀ ਬਣ ਰਹੀ ਹੈ ਹੇਰਾਂ ਦੇ ਵਿੱਚ।
ਉਹ ਪਾਸ ਹੋ ਚੁੱਕਾ ਜੀ।
ਹੈਂ?
ਉਹ ਪਾਸ ਜੀ ਹੋ ਚੁੱਕਿਆ ਵਾ।
ਪਾਸ ਹੋ ਕੇ ਤਿਆਰ ਹੋਇਆ, ਬਣ ਰਿਹਾ, ਉਹਦੇ ਤੇ ਕੋਈ ਆਬਜੈਕਸ਼ਨ ਨਹੀਂ ਹੈ। ਤੁਹਾਨੂੰ ਸਕੂਲ ਦੀਆਂ ਕੰਧਾਂ ਤੇ ਰੰਗ ਕਰਨ ਦਾ ਆਬਜੈਕਸ਼ਨ ਹੋਣ ਲੱਗ ਗਿਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਮੈਮ, ਇੱਕ ਪਿੰਡਾਂ ਦੇ ਵਿੱਚ ਜਿਹੜਾ ਕਿਹਾ ਵੀ ਕੋਈ ਵੀ
ਤੁਸੀਂ ਸਵਾਲ ਨਾ ਲਿਆ ਕਰੋ ਇਹਨਾਂ ਦੇ ਇਦਾਂ ਦੇ। ਮੈਂ ਮਹਿਸੂਸ ਕਰ ਰਹੀ ਸਭ ਤੋਂ ਸਾਡਾ ਪਹਿਲਾਂ ਪੈਰ ਪਾਉਣਾ ਚਾਹੁੰਦੇ। ਮੈਂ 3 ਸਾਲਾਂ ਦੇ ਵਿੱਚ ਕਿਹੜੇ ਸਕੂਲ ਵਿੱਚ ਗਈ ਹਾਂ, ਜਿੱਥੇ ਜੇ ਫੰਕਸ਼ਨ ਤੇ ਵੀ ਕੋਈ ਮੈਨੂੰ ਬੁਲਾਵੇ, ਮੈਂ ਸਾਰੇ ਕੰਮ ਛੱਡ ਕੇ ਜ਼ਰੂਰ, ਕਿਉਂਕਿ ਸਾਡੀ ਨੀਂਹ ਆ, ਸਾਡਾ ਬੇਸ ਆ, ਪੰਜਾਬ ਸਾਡਾ ਪ੍ਰਾਇਮਰੀ, ਮਿਡਲ, ਹਾਈ ਸਕੂਲ ਦੇ ਸਿਰ ਤੇ ਆ। ਉਸ ਨੇ ਅੱਗੇ ਜਾ ਕੇ ਪੰਜਾਬ ਸੰਭਾਲਣਾ ਤੋਂ ਪਹਿਲਾਂ ਸਕੂਲਾਂ ਨੂੰ ਸਮਰਪਿਤ ਹੋਣਾ ਚਾਹੀਦਾ, ਬਾਕੀ ਚੀਜ਼ਾਂ ਜਿਹੜੀਆਂ ਨਾ।